ਵਾਰਡ ਨੰਬਰ ਦੋ, ਸ਼ਿਵ ਕੁਮਾਰ।
ਕਿੰਨੀ ਦੇਰ ਤੋਂ ਮੁਸ਼ਕਲ ਆਉਂਦੀ ਸੀਗੀ ਲਾਈਟ ਦੀ, ਜਿਹੜੀ ਸਮੱਸਿਆ ਉਹ ਹੱਲ ਕੀਤਾ ਗਿਆ ਤੁਹਾਡਾ ਕਿ ਨਹੀਂ?
ਆ ਲਾਈਟ ਜਿਹੜਾ ਇਹ ਮਸਲਾ ਜਿਹੜਾ ਹੱਲ ਹੋ ਗਿਆ। ਇਹ ਕਾਫੀ ਦੇਰ ਤੋਂ ਸਾਨੂੰ ਪਰੇਸ਼ਾਨੀ ਸੀ ਲਾਈਟ ਦੀ, ਵੋਲਟੇਜ ਬਹੁਤ ਘੱਟ ਸੀ ਤੇ ਪੱਖੇ ਵਗੈਰਾ ਵੀ ਨਹੀਂ ਚੱਲਦੇ ਤੇ ਕਈ ਵਾਰੀ ਤੇ ਸੜ ਸੁੜ ਜਾਂਦਾ ਸੀ ਸਮਾਨ, ਜਿਵੇਂ ਬੱਤੀ ਵੱਧ ਘੱਟ ਹੋ ਗਈ ਤੇ ਉਹ ਫਿਰ ਅਸੀਂ ਰਜਨੀ ਮਨਹਾਸ ਨੂੰ, ਐਮਸੀ ਨੂੰ ਰਿਕੁਐਸਟ ਕੀਤੀ ਹੈ ਤੇ ਉਹਨਾਂ ਦੌੜ ਭੱਜ ਕਰਕੇ ਤੇ ਸਾਡਾ ਜਿਹੜਾ ਇਹ ਕੰਮ ਜਿਹੜਾ ਮਸਲਾ ਜਿਹੜਾ ਹੱਲ ਬੱਤੀ ਦਾ ਕੀਤਾ। ਇਸ ਲਈ ਬੱਤੀ ਜਿਹੜੀ ਹੈ ਫਿਰ ਠੀਕ ਆ ਰਹੀ ਹੈ। ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਮਹੱਲੇ ਦਾ ਮਹੱਲੇ ਵੱਲੋਂ ਬੜਾ ਸ਼ੁਕਰਗੁਜ਼ਾਰ ਹਾਂ।
ਮੈਂ ਜ਼ਹੂਰ ਰਹਿਮਾਨ ਜੀ, ਮੈਂ ਰਿਟਾਇਰ ਹਾਂ ਔਰ ਰਿਟਾਇਰ ਇੰਸਪੈਕਟਰ, ਮਹੱਲਾ ਅਰੋੜਾ, ਵਾਰਡ ਨੰਬਰ ਦੋ। ਹਾਂਜੀ।
ਜਿਹੜਾ ਟਰਾਂਸਫਾਰਮਰ ਬੜੀ ਦੇਰ ਦੀ ਮੰਗ ਸੀਗੀ ਲੋਕਾਂ ਦੀ, ਉਹ ਟਰਾਂਸਫਾਰਮਰ ਲਗਾਇਆ ਗਿਆ?
ਹਾਂਜੀ, ਲੱਗ ਗਿਆ ਜੀ। ਸਦਕੇ ਜਾਵਾਂ ਮੈਂ ਅਹ, ਠਾਕੁਰ ਮਨਵਾਸ ਸਿੰਘ ਦੀ ਲੜਕੀ ਜਿਹੜੀ ਹੈ ਅਹ, ਆਪਣੀ ਮਨਹਾਸ ਆਸ, ਉਹਨਾਂ ਨੇ ਜਿਹੜਾ ਵਾਅਦਾ ਕੀਤਾ ਹੈ ਆਪਣੇ ਪਿਓ ਨੂੰ ਲੇਖਾ ਪੂਰਾ ਕਰ ਦਿੱਤਾ ਸੀ। ਅੱਜ ਜਿਹੜਾ ਅਹ, ਲੋਕੀ ਜਿਹੜੇ ਸੁੱਖ ਜਿਹੜਾ ਹੈ ਬਿਜਲੀ ਦਾ, ਜਿਹੜੇ ਅਗਲੇ ਕੱਟ ਪੜੇ ਪੜੇ ਲੱਗਦੇ ਸਨ, ਉਹ ਤੋਂ ਨਿਜਾਤ ਮਿਲ ਗਈ ਹੈ। ਉਹਨਾਂ ਨੇ ਸਭ ਦੇ ਵਾਸਤੇ ਕੀਤਾ, ਇੱਕ ਅਹ, ਆਪਣੇ ਵਾਸਤੇ ਜਾਂ ਆਪਣੇ ਲੋਕਾਂ ਵਾਸਤੇ ਖਾਸ ਹੁੰਦੇ ਵਾਸਤੇ, ਸਭ ਦੇ ਵਾਸਤੇ, ਪਿੰਡ ਵਾਸੀਆਂ ਵਾਸਤੇ, ਸਭ ਦੇ ਵਾਸਤੇ ਕੀਤਾ। ਕਿਆ ਗਰੀਬ ਹੈ, ਕਿਆ ਅਮੀਰ ਹੈ, ਉਹਨਾਂ ਦੀ ਨਜ਼ਰ 'ਚ ਸਾਰੇ ਇੱਕੋ ਹੀ। ਹਾਂ, ਮਹੱਲਾ ਸਾਰਾ ਜੀ ਐਮਸੀ ਜਿਹੜੀ ਰਜਨੀ ਹੈ, ਉਹਦਾ ਧੰਨਵਾਦ ਕਰਦਾ। ਬਹੁਤ ਅੱਛਾ ਪਿਤਾ ਵਾਂਗ ਲੇਖਾ ਉਹ ਵਾਅਦਾ ਜਿਹੜਾ ਕਰਦੀ ਹੈ, ਪੂਰਾ ਕਰਦੀ ਹੈ।
ਵਾਰਡ ਨੰਬਰ ਦੋ ਜੀ, ਮੇਰਾ ਨਾਮ ਸੁਲਿੰਦਰ ਕੁਮਾਰੀ।
ਇਹ ਕਿੰਨੀ ਦੇਰ ਤੋਂ ਪਰੇਸ਼ਾਨੀ ਆਉਂਦੀ ਹੈ?
ਇਹ ਚਾਰ ਪੰਜ ਸਾਲ ਤੋਂ ਪਰੇਸ਼ਾਨੀ ਹੈ। ਤੇ ਪਹਿਲਾਂ ਹੀ ਹਰ ਕਿਸੇ ਨੇ ਕਿਹਾ, ਕਿਸੇ ਨੇ ਸਾਡੀ ਸਮੱਸਿਆ ਹੱਲ ਨਹੀਂ ਕੀਤੀ। ਦੀਦੀ ਕੋਲ ਗਏ, ਪੰਨਾ ਭਾਜੀ ਕੋਲ ਗਏ, ਭਾਟੀਏ ਕੋਲ ਗਏ, ਉਹਨਾਂ ਨੇ ਸਾਡੀ ਸਮੱਸਿਆ ਹੱਲ ਕੀਤੀ। ਸਾਨੂੰ ਦਿਨ ਰਾਤ ਜਿਸਲੇ ਵੀ ਕਹਿਣਗੇ, ਅਸੀਂ ਉਹਦੇ ਲਈ ਖੜੇ ਹਾਂ, ਹਾਜ਼ਰ ਹਾਂ। ਹੋਰ ਵੀ ਦਿਨ ਜਾਈਏ, ਰਾਤ ਜਾਈਏ, ਇੱਜ਼ਤ ਮਾਨ ਪੂਰਾ। ਹੋਰ ਦਿਨ ਰਾਤ ਸਾਡੇ ਨਾਲ ਮਿਹਨਤ ਕਰਦੇ ਆ, ਆਪਾਂ ਉਹਦੇ ਨਾਲ ਖੜੇ ਆ। ਮੈਂ ਇੱਕ ਗੱਲ ਜ਼ਰੂਰ ਕਹਿੰਦੀ ਆ ਕਿ ਸਾਡੀ ਪਿੰਡ ਦੀ ਉਹ ਧੀ ਧਿਆਨ ਹੈ, ਠੀਕ ਹੈ, ਪੂਰੇ ਵਾਰਡ ਦੀ, ਆਨੰਦਪੁਰ ਰੜੇ ਦੀ। ਜੇ ਅਗਰ ਕੋਈ ਉਹਦੀ ਇੱਜ਼ਤ ਨਹੀਂ ਕਰ ਸਕਦਾ ਤੇ ਸਮਝੋ ਆਪਣੀ ਬੇਟੀ ਦੀ ਵੀ ਇੱਜ਼ਤ ਨਹੀਂ ਕਰ ਸਕਦਾ। ਉਹਨੂੰ ਪੂਰਾ ਮਾਨ ਸਨਮਾਨ ਦਿਆਂਗੇ ਦਿਲੋਂ।
ਮੇਰਾ ਨਾਮ ਹੈ ਮਮਤਾ ਔਰ ਵਾਰਡ ਨੰਬਰ ਹੈ ਦੋ।
ਲੰਬੇ ਸਮੇਂ ਤੋਂ ਇੱਥੇ ਸਮੱਸਿਆ ਸੀਗੀ ਲਾਈਟ ਦੀ, ਤਾਂ ਹੁਣ ਟਰਾਂਸਫਾਰਮਰ ਜਿਹੜਾ ਲੱਗ ਗਿਆ।
ਚਾਰ ਸਾਲ ਤੋਂ ਬਹੁਤ ਸਮੱਸਿਆ ਸੀ। ਅਸੀਂ ਤੇ ਬਹੁਤ ਮਤਲਬ ਕਿ ਗਰਮੀ 'ਚ ਪਰੇਸ਼ਾਨ ਸੀ ਤੇ ਹੁਣ ਸਾਡੀ ਸਮੱਸਿਆ ਹੱਲ ਹੋਈ ਹੈ। ਦੀਦੀ ਦੇ ਕੋਲ ਗਏ ਅਸੀਂ ਤਿੰਨ ਚਾਰ ਵਾਰੀ ਤੇ ਉਹਨਾਂ ਨੇ ਸਾਡੀ ਸੁਣੀ ਹੈ, ਤਾਂ ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹੈਗੇ ਆ ਕਿ ਸਾਡੀ ਉਹਨਾਂ ਨੇ ਰਿਕੁਐਸਟ ਮੰਨੀ ਹੈਗੀ ਆ। ਹਾਂਜੀ, ਉਹਦਾ ਹੀ ਹੈ ਕੰਮ ਹੋਰ।
ਉਹ ਕਿੰਨੀ ਦੇਰ ਤੋਂ?
ਇਹ ਭਈਆ ਚਾਰ ਪੰਜ ਸਾਲ ਤੋਂ ਹੈ।
ਪੰਜ ਸਾਲ।
ਪੰਜ ਸਾਲ ਦੀ ਸਮੱਸਿਆ ਹੈ, ਸਾਡੀ ਕੋਈ ਨਹੀਂ ਸੁਣਦਾ ਹੈਗਾ ਸੀ। ਅਸੀਂ ਬਹੁਤ ਜਗ੍ਹਾ ਤੇ ਜਾ ਕੇ ਦੇਖ ਲਿਆ ਔਰ ਅਸੀਂ ਉਹਨਾਂ ਨੇ ਕਿਹਾ ਸਾਨੂੰ ਇੱਕ ਵਾਰੀ, ਮਗਰ ਅਸੀਂ ਯਕੀਨ ਕੀਤਾ ਅੰਦਰ ਔਰ ਸਾਡੀ ਸਮੱਸਿਆ ਉਹਨਾਂ ਨੇ ਹੱਲ ਕੀਤੀ ਹੈ।
ਹਾਂਜੀ, ਪਹਿਲੇ ਤਾਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨੀ ਆ, ਤੁਸੀਂ ਮੇਰੇ ਵਾਰਡ ਵਿੱਚ ਆਏ। ਔਰ ਸਾਡਾ ਜਦੋਂ ਦੋ ਹਜ਼ਾਰ ਇੱਕੀ ਚ ਮੈਂ ਇਲੈਕਸ਼ਨ ਲੜਿਆ ਸੀਗਾ, ਉਸ ਟਾਈਮ ਤੇ ਸਾਡੇ ਐਕਸ ਐਮਐਲਏ, ਸਾਡੇ ਲਈ ਤੇ ਅਜੇ ਵੀ ਐਮਐਲਏ ਆ, ਅਮਿਤ ਵਿਜ ਸਾਡੇ ਵੱਡੇ ਭਰਾ, ਉਹਨਾਂ ਦੀ ਅਗਵਾਈ ਵਿੱਚ ਸਾਡੇ ਵਾਰਡ 'ਚ ਜਿਹੜੀ ਵੀ ਦਿੱਕਤਾਂ ਹੁੰਦੀਆਂ ਸੀ, ਅਸੀਂ ਗੱਲ ਕਰਦੇ ਸੀ ਕਿ ਕਿਹੜੇ ਕਿਹੜੇ ਵਾਰਡ 'ਚ ਕੀ ਕੀ ਮੁੱਦੇ ਹੈਗੇ ਆ ਜਿਨ੍ਹਾਂ ਤੇ ਕੰਮ ਕਰਨਾ। ਪਹਿਲਾਂ ਪਾਣੀ ਦਾ ਸੀਗਾ, ਸਭ ਤੋਂ ਪਹਿਲਾਂ ਪਠਾਨਕੋਟ 'ਚ ਬੋਰ ਹੀ ਮੇਰੇ ਵਾਰਡ 'ਚ ਕਰਵਾਇਆ ਸੀ ਉਹਨਾਂ ਨੇ। ਤੇ ਉਹਨਾਂ ਦਾ ਸਪੋਰਟ ਸਿਸਟਮ ਤੇ ਮੇਅਰ ਪੰਨਾ ਲਾਲ ਭਾਟੀਆ ਜੀ ਸਾਡੇ ਜਿਹੜੇ ਹੈਗੇ ਆ, ਉਹਨਾਂ ਦਾ ਸਪੋਰਟ ਸਿਸਟਮ ਦੀ ਵਜ੍ਹਾ ਨਾਲ ਮੇਰੇ ਵਾਰਡ 'ਚ ਜਿਹੜਾ ਬਿਜਲੀ ਦਾ ਜਿਹੜਾ ਇਸ਼ੂ ਸੀਗਾ, ਉਹਦੇ ਤੇ ਅਸੀਂ ਕੰਮ ਕੀਤਾ ਸੀ। ਅਸੀਂ ਦੋ ਹਜ਼ਾਰ ਇੱਕੀ 'ਚ ਐਪਲੀਕੇਸ਼ਨ ਲਗਾਈ ਸੀ ਔਰ ਅਮਿਤ ਭਈਆ ਨੇ ਮੇਰਾ ਪੂਰਾ ਸਪੋਰਟ ਕਰਕੇ ਮੈਨੂੰ ਜਿਹੜਾ ਬਿਜਲੀ ਵਿਭਾਗ ਨੂੰ ਐਪਲੀਕੇਸ਼ਨ ਅੱਗੇ ਦਿੱਤੀ ਔਰ ਇਸ ਪ੍ਰੋਸੈਸ ਨੂੰ ਚਲਾਉਂਦੇ ਦੇ ਚਲਾਉਂਦੇ ਰਹੇ। ਔਰ ਉਹਨਾਂ ਤੋਂ ਬਾਅਦ ਵੀ ਜਿਹੜੇ ਸਾਡੇ ਮੇਅਰ ਪੰਨਾ ਲਾਲ ਭਾਟੀਆ ਜੀ ਹੈ, ਉਹਨਾਂ ਦਾ ਸਪੋਰਟ ਸਿਸਟਮ ਦੀ ਵਜ੍ਹਾ ਨਾਲ ਸਾਡਾ ਬਿਜਲੀ ਵਿਭਾਗ 'ਚ ਕਾਰਵਾਈ ਚੱਲਦੀ ਗਈ ਔਰ ਪਰਸੋਂ ਜਿਹੜਾ ਦਿਨ ਸਾਡੇ ਵਾਰਡ 'ਚ ਬਹੁਤ ਅੱਛਾ ਦਿਨ ਸੀ, ਜਿਹੜਾ ਕਿ ਸਾਡੇ ਵਾਰਡ ਵਿੱਚ ਟਰਾਂਸਫਾਰਮਰ ਲੱਗ ਗਿਆ।
ਤੇ ਹੁਣ ਜਿਹੜੀ ਲੋਕਾਂ ਨੂੰ ਕੋਈ ਸਮੱਸਿਆ ਕੁਛ ਆ ਰਹੀ ਹੈ ਲਾਈਟ ਦੀ, ਹਜੇ ਵੀ ਥੋੜੀ ਬਹੁਤ ਸਮੱਸਿਆ, ਉਹਦਾ ਕੀ?
ਔਰ ਹਾਂ, ਕੋਈ ਇੱਕ ਗਲੀ ਚ ਹੈ ਤਿੰਨ ਚਾਰ ਘਰ ਔਰ ਕੋਈ ਗਿਣ ਕੇ ਦਸ ਕੁ ਘਰ ਹੈਗੇ ਆ ਜਿਹੜੇ ਜਿਹਦੇ ਚ ਥੋੜੀ ਫਲਕਚੁਏਟ ਹੋ ਰਹੀ ਹੈ ਬਿਜਲੀ। ਅਸੀਂ ਉਹਦੀ ਆਨਲਾਈਨ ਕੰਪਲੇਂਟ ਵੀ ਪਾਤੀ ਔਰ ਬਿਜਲੀ ਵਿਭਾਗ ਨਾਲ ਗੱਲ ਵੀ ਕਰ ਲਈ ਹੈ ਔਰ ਇਹਦੇ ਤੇ ਜਲਦੀ ਇੱਕ ਦੋ ਦਿਨ ਦੇ ਅੰਦਰ ਅੰਦਰ ਅਸੀਂ ਸ਼ਾਇਦ ਮੇਬੀ ਅੱਜ ਵੀ ਥੋੜੇ ਲੇਟ ਆ ਜਾਣ ਬੰਦੇ, ਉਹਨਾਂ ਨੇ ਕਿਹਾ ਸੀ ਆ ਜਾਣਗੇ, ਇਹ ਤੇ ਕੰਮ ਕਰਾਂਗੇ ਔਰ ਬਿਲਕੁਲ ਇਹਦਾ ਹੱਲ ਕਰਾਂਗੇ। ਜਿੱਥੇ ਇੰਨਾ ਵੱਡਾ ਟਰਾਂਸਫਾਰਮਰ ਲਗਵਾ ਦਿੱਤਾ ਤੇ ਇਹ ਬਿਲਕੁਲ ਮਾਮੂਲੀ ਜਿਹੀ ਗੱਲ ਹੈਗੀ ਆ ਔਰ ਇਹਦੇ ਤੇ ਕੰਮ ਕਰਾਂਗੇ। ਔਰ ਅੱਗੇ ਵੀ ਅਸੀਂ ਵਾਰਡ 'ਚ ਲੋਕਾਂ ਨਾਲ ਤਤਪਰ ਹਮੇਸ਼ਾ ਤਿਆਰ ਰਹੇ ਹਾਂ, ਦਿਨ ਰਾਤ, ਜਿਸ ਟਾਈਮ ਤੇ ਉਹਨਾਂ ਨੂੰ ਸਾਡੀ ਲੋੜ ਰਹੀ ਆ। ਔਰ ਮੈਂ ਪਰਮਾਤਮਾ ਦਾ, ਆਪਣੇ ਪੇਰੈਂਟਸ ਦਾ ਔਰ ਸਾਡੇ ਵੱਡੇ ਭਰਾ ਅਮਿਤ ਵਿਜ ਭਈਆ ਔਰ ਪੰਨਾ ਲਾਲ ਭਾਟੀਆ ਮੇਅਰ ਸਾਹਿਬ ਸਾਡੇ, ਉਹਨਾਂ ਦੇ ਸਪੋਰਟ ਸਿਸਟਮ ਨੂੰ ਮੈਂ ਸਲਾਮ ਕਰਦੀ ਹਾਂ, ਜਿਨ੍ਹਾਂ ਨੇ ਇੱਕ ਛੋਟੀ ਜਿਹੀ ਲੜਕੀ ਜਿਹਦੇ ਫਾਦਰ ਨਹੀਂ ਸੀ ਉਹਦੇ, ਉਹਨਾਂ ਦੀ ਲੈਗੇਸੀ ਚਲਾ ਲਈ, ਉਸ ਲੜਕੀ ਨੂੰ ਇੰਨਾ ਸਪੋਰਟ ਸਿਸਟਮ ਦਿੱਤਾ। ਅਜੇ ਤੱਕ ਉਹਨਾਂ ਦਾ ਇੰਨਾ ਸਪੋਰਟ ਸਿਸਟਮ ਹੈ ਕਿ ਸ਼ਾਇਦ ਮੈਨੂੰ ਵਾਰਡ 'ਚ ਕੋਈ ਪ੍ਰੋਬਲਮ ਹੁੰਦੀ ਹੈ, ਮੈਂ ਮੇਅਰ ਸਾਹਿਬ ਕੋਲ ਜਾਂਦੀ ਹਾਂ ਤੇ ਹਮੇਸ਼ਾ ਹੀ ਮੇਰਾ ਉਸ ਚੀਜ਼ ਦਾ ਹੱਲ ਹੋਇਆ ਔਰ ਉਹਨਾਂ ਦਾ ਮੈਨੂੰ ਬਹੁਤ ਜ਼ਿਆਦਾ ਸਾਥ ਹੈ। ਔਰ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੱਕ ਮਹਿਲਾ ਲਈ ਨੂੰ ਅੱਗੇ ਲੈ ਕੇ ਜਾਣਾ ਪਾਰਟੀ ਲਈ, ਔਰ ਮੈਂ ਬਹੁਤ ਜ਼ਿਆਦਾ thanks ਕਰਨੀ ਉਹਨਾਂ ਦਾ ਕਿ ਔਰ ਅੱਗੇ ਵੀ ਮੈਂ ਉਹਨਾਂ ਤੋਂ ਆਸ਼ਾ ਕਰਨੀ ਹੈ ਇਸੀ ਚੀਜ਼ ਦੀ ਕਿ ਮੇਰੇ ਵਾਰਡ ਲਈ ਜਦੋਂ ਵੀ ਕੋਈ ਕੰਮ ਹੋਏਗਾ ਮੈਂ ਜਾਊਂਗੀ ਔਰ ਹਮੇਸ਼ਾ ਉਹ ਕਰਦੇ ਆਏ ਔਰ ਅੱਗੇ ਵੀ ਕਰਨਗੇ। ਬਹੁਤ ਬਹੁਤ ਸ਼ੁਕਰੀਆ।